ਦੇਖੋ, ਪਹਿਲਾਂ ਤਾਂ ਇਹ ਨਿਹਾਇਤ ਅਫਸੋਸ ਦਾ ਮੁਕਾਮ ਹੈ ਕਿ ਜਿਹੜਾ ਇਹ ਬਾਰਡਰ ਦੀ ਪੱਟੀ ਹੈ, ਖਾਸ ਕਰਕੇ ਅੱਜ ਆਪਾਂ ਜਲਾਲਾਬਾਦ ਦੇ ਮੁਕਾਮ ਤੇ, ਕਿ ਅੱਜ ਦਰਿਆ ਸਤਲੁਜ ਜਿਹੜਾ ਹੈ ਉਹਦੇ 'ਚ ਫੇਰ ਹੜ੍ਹ ਆ ਗਿਆ ਔਰ ਤਕਰੀਬਨ 4-5 ਹਜ਼ਾਰ ਏਕੜ ਜਿਹੜਾ ਹੈ ਇਸ ਕੁਦਰਤੀ ਆਫਤ ਦੇ ਥੱਲੇ ਆ ਗਿਆ। ਔਰ ਸਾਲੋਂ ਸਾਲ ਤੋਂ ਇਹ ਮਸਲਾ ਜਿਹੜਾ ਹੈ ਚੱਲਦਾ ਆ ਰਿਹਾ ਹੈ, ਪਰ ਜਿੰਨਾ ਗੰਭੀਰ ਇਸ ਸਾਲ ਹੈ, ਸ਼ਾਇਦ ਪਹਿਲਾਂ ਕਦੀ ਨਾ ਹੋਇਆ ਹੋਵੇ। ਤੋ ਮਕਸਦ ਜਿਹੜਾ ਇੱਥੇ ਆਉਣ ਦਾ ਸਿਰਫ ਇਹੀ ਸੀ ਕਿ ਜਿਹੜੇ ਇੱਥੋਂ ਦੇ ਲੋਕ ਹੈ, ਉਹਨਾਂ ਨਾਲ ਉਹਨਾਂ ਦਾ ਜਿਹੜਾ ਹਮਦਰਦੀ, ਯਕਜਹਿਤੀ ਔਰ ਖਾਸ ਕਰਕੇ ਕਿ ਇਹਦਾ ਕੋਈ ਨਾ ਕੋਈ ਮਤਲਬ ਮੁਸਤਕਿਲ ਹੱਲ, ਕੋਈ ਪਰਮਾਨੈਂਟ ਹੱਲ ਜਿਹੜਾ ਹੈ ਹੋਣਾ ਚਾਹੀਦਾ ਹੈ। ਤੇ ਮੈਂ ਅੱਜ ਜਿਹੜਾ ਤੁਹਾਡਾ ਕਾਲਾ ਕੈਮਰਾ ਹੈ, ਇਹਦੇ ਜ਼ਰੀਏ ਇੱਕ ਗੱਲ ਪੰਜਾਬ ਸਰਕਾਰ ਦੇ ਵੀ ਨੋਟਿਸ 'ਚ ਲਿਆਉਣਾ ਚਾਹੁੰਦਾ ਕਿ ਇੱਕ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ ਔਰ ਇਹ ਗਵਰਨਮੈਂਟ ਆਫ ਇੰਡੀਆ ਹਰ ਸਾਲ ਜਦੋਂ ਬਜਟ ਬਣਦਾ ਹੈ ਤੇ ਉਹਦੇ 'ਚ ਕੋਈ 1000, 500, 300, 400 ਕਰੋੜ, ਕਿਉਂਕਿ ਕੁਦਰਤੀ ਆਫਤਾਂ ਰੋਜ਼ ਤਾਂ ਆਉਂਦੀਆਂ ਨਹੀਂ, ਕਦੇ 25-10 ਸਾਲੀ ਆਉਂਦੀਆਂ, ਪਰ ਜਦੋਂ ਵੀ ਆਉਂਦੀਆਂ ਤਾਂ ਸਟੇਟ ਕੋਲੇ ਉਹ ਪੈਸੇ ਜਮ੍ਹਾਂ ਹੁੰਦੇ ਆ।
ਪੰਜਾਬ ਕੋਲੇ 70 ਕਰੋੜ ਹੈ ਇਸ ਵਾਰ?
ਨਹੀਂ, ਇਸ ਵੇਲੇ ਸ਼ਾਇਦ ਹੋ ਸਕਦਾ, ਪਰ ਇਹ ਜਮ੍ਹਾਂ ਹੁੰਦਾ ਰਹਿੰਦਾ ਨਾ ਜੀ।
ਅੱਛਾ, ਹੁੰਦਾ।
ਤੇ ਜੇ ਮੇਰੀ ਅਕਲ ਮੈਨੂੰ ਧੋਖਾ ਨਹੀਂ ਦੇ ਰਹੀ ਤਾਂ ਇਹ ਘੱਟੋ ਘੱਟ ਵੀ 6-7 ਹਜ਼ਾਰ ਕਰੋੜ ਆਪਣੇ ਸਟੇਟ ਡਿਜ਼ਾਸਟਰ ਰਿਲੀਫ ਫੰਡ 'ਚ ਪਿਆ ਹੋਣਾ। ਇਹ ਜਿਹੜਾ ਰਿਲੀਫ ਅਮਾਉਂਟ ਹੈ, ਇਹ ਹੋਊਗਾ ਤਾਂ ਸੈਂਟਰ ਦੇ ਦਸਤਖਤ ਨਾਲ ਇਹਨੂੰ ਜਾਰੀ ਹੋਊਗਾ, ਪਰ ਇੱਥੋਂ ਦਾ ਜਿਹੜਾ ਵੇਰਵਾ ਹੈ ਜਾਂ ਗਰਦੌਰੀ ਹੈ ਜਾਂ ਨੁਕਸਾਨਾਤ ਹੈ, ਉਹ ਸਾਰੇ ਜਿਹੜੇ ਜਮ੍ਹਾਂ ਕਰਕੇ ਇਹ ਕੇਸ ਜਿਹੜਾ ਹੈ, ਇਹ ਗਵਰਨਮੈਂਟ ਆਫ ਇੰਡੀਆ ਦੇ ਅੱਗੇ ਪੇਸ਼ ਕਰਨਾ ਪੈਣਾ ਹੈ। ਤਾਂ ਮੈਂ ਤੁਹਾਡੇ ਕੈਮਰੇ ਦੇ ਜ਼ਰੀਏ ਗਵਰਨਮੈਂਟ ਨੂੰ ਇਹ ਅਪੀਲ ਕਰਾਂਗਾ ਕਿ ਬਰਾਏ ਮਿਹਰਬਾਨੀ, ਕਿਉਂਕਿ ਆ ਜਿੱਥੇ ਆਪਾਂ ਖੜੇ ਹਾਂ ਔਰ ਮੈਨੂੰ ਲੋਕਾਂ ਨੇ ਦੱਸਿਆ ਵੀ ਅੱਜ ਤੱਕ ਪ੍ਰਸ਼ਾਸਨ ਦਾ ਬੰਦਾ ਇਸ ਜਗ੍ਹਾ ਤੇ ਪਹੁੰਚਿਆ ਨਹੀਂ। ਮਤਲਬ ਜਿਹੜੀ ਗੱਲ ਦਾ ਮੈਂ ਕਹਿ ਰਿਹਾ ਕਿ ਉਹਦੀ ਗਿਰਦਾਵਰੀ ਹੋਵੇ, ਨੁਕਸਾਨ ਦਾ ਜਾਇਜ਼ਾ ਲਿਆ ਜਾਵੇ, ਇਹ ਤਾਂ ਬੜੀ ਦੂਰ ਦੀ ਗੱਲ ਹੈ, ਇੱਥੇ ਕੋਈ ਬੰਦਾ ਹੀ ਨਹੀਂ ਪਹੁੰਚਿਆ। ਔਰ ਜਿੰਨੀ ਛੇਤੀ ਇਹ ਵੇਰਵਾ ਬਣ ਜੇ ਤਾਂ ਕਿ ਇਹਨਾਂ ਦੇ ਜਿਹੜੇ ਨੁਕਸਾਨ, ਇਹ ਨੁਕਸਾਨ ਪੂਰੀ ਦੀ ਤਾਂ ਭਰਪਾਈ ਨਹੀਂ ਹੁੰਦੀ, ਪਰ ਕੁਛ ਨਾ ਕੁਛ ਜਿਹੜਾ ਹੈ, ਜਿਹਨੂੰ ਆਪਾਂ ਮੱਲਮ ਪੱਟੀ ਕਹਿ ਦਿੰਦੇ ਹਾਂ, ਮੱਲਮ ਪੱਟੀ ਤਾਂ ਜ਼ਰੂਰ ਲੱਗਣੀ ਚਾਹੀਦੀ ਹੈ। ਦੂਸਰੀ ਗੱਲ।